ਸ਼੍ਰੀ ਹਰਗੋਬਿੰਦਪੁਰ ਦੇ ਨਜ਼ਦੀਕ ਪਿੰਡ ਮਾੜੀ ਟਾਂਡਾ ਦੇ ਐਨ ਆਰ ਆਈ ਦੇ ਘਰ ਗੇਟ ਦੇ ਅਣਪਛਾਤੇ ਮੋਟਰਸਾਈਕਲ ਸਵਾਰਾਂ ਵੱਲੋਂ ਗੋਲੀ ਚਲਾਉਣ ਦੀ ਖਬਰ ਸਾਹਮਣੇ ਆਈ। ਐਨ ਆਰ ਆਈ ਰੁਪਿੰਦਰ ਸਿੰਘ ਰੋਮੀ ਤਿੰਨ ਸਾਲ ਪਹਿਲਾਂ ਅਮਰੀਕਾ ਤੋਂ ਆਇਆ ਸੀ।
ਨਹੀਂ, ਮੈਂ ਪਿੰਡ ਮਾੜੀ ਟਾਂਡਾ, ਸ਼੍ਰੀ ਹਰਗੋਬਿੰਦਪੁਰ ਬਲਾਕ ਦਾ।
ਜੀ, ਤੇ ਕੀ ਰਾਤੀ ਵਾਕਿਆ ਹੋਇਆ?
ਵਾਕਿਆ ਭਾਜੀ ਅਸੀਂ ਸੁੱਤਾ ਹੀ ਕੋਈ ਅਹ, ਸਾਢੇ ਕੁ ਬਾਰਾਂ ਵਜੇ ਖੜਾਕ ਹੋਇਆ ਬਾਹਰ।
ਜੀ।
ਤੇ ਮੈਂ ਉੱਠ ਕੇ ਕੋਠੇ ਤੇ ਚੜ੍ਹ ਕੇ ਦੇਖਿਆ ਵਾ ਤੇ ਮੈਨੂੰ ਤੇ ਕੁਝ ਮਤਲਬ ਏਦਾਂ ਦਿਖਿਆ ਨਹੀਂ ਕੁਝ ਵੀ।
ਜੀ।
ਸਵੇਰੇ ਮੈਨੂੰ ਫਿਰ ਕਾਲ ਆਉਂਦੀ ਹੈ ਅਹ, ਮੁੰਡੇ ਦੀ ਵੀ ਸਰਪ੍ਰਾਈਜ਼ ਮਿਲ ਗਿਆ ਤੈਨੂੰ, ਤੂੰ ਬਾਹਰੋਂ ਏਦਾਂ ਜੇ ਉਹ ਬਸ।
ਹੂੰ। ਅੱਛਾ ਜੀ। ਜੀ।
ਉਹਨੇ ਕੋਈ ਗੱਲ ਨਹੀਂ ਕੀਤੀ, ਫੋਨ ਕੱਟਤਾ।
ਹੂੰ।
ਮੈਂ ਬਾਹਰ ਜਾ ਕੇ ਦੇਖਿਆ ਤਾਂ ਬਾਹਰ ਲੋਕੀ ਇਕੱਠੇ ਹੋਏ, ਕਹਿੰਦੇ ਤੇਰੇ ਕਿਸੇ ਨੇ ਗੋਲੀ ਚਲਾਈ ਬਾਹਰ।
ਜੀ।
ਤੇ ਅਸੀਂ ਫਿਰ ਕੈਮਰਾ ਚੈੱਕ ਕੀਤਾ ਤੇ ਉਹਦੇ ਚ ਦੋ ਹੀ ਆ ਮੁੰਡੇ ਮੂੰਹ ਬੰਨੇ ਸੀ ਅਣਪਛਾਤੇ, ਤੇ ਉਹ ਫਾਇਰ ਕਰਕੇ ਗਏ ਗੇਟ ਦੇ ਉੱਤੇ।
ਤੇ ਕੋਈ ਪਹਿਲੇ ਕਾਲ ਕੋਲ ਗਏ ਤੁਹਾਨੂੰ ਕੀ ਵਾਰੀ ਕਾਲ ਪਹਿਲੇ ਗੋਲੀ ਚੱਲਣ ਤੋਂ ਬਾਅਦ ਬਾਅਦ ਚ ਕਾਲ?
ਨਹੀਂ ਨਹੀਂ, ਕਦੇ ਨਹੀਂ ਆਏ, ਕੋਈ ਕਾਲ ਨਹੀਂ।
ਬਾਅਦ ਚ ਕਾਲ ਆਈ ਜੋ ਮੰਗ ਕੀਤੀ ਗਈ ਉਹਨਾਂ ਨੇ?
ਨਹੀਂ ਜੀ, ਕੋਈ ਗੱਲ ਨੀ, ਅਜੇ ਕੋਈ ਗੱਲ ਨੀ।
ਤੇ ਇਸ ਸੰਬੰਧੀ ਕੋਈ ਸ਼ਿਕਾਇਤ?
ਸ਼ਿਕਾਇਤ ਮੈਂ ਦੇਤੀ ਹੈ ਜੀ, ਡੀਐਸਪੀ ਸਾਹਿਬ ਨੂੰ ਕਾਲ ਕੀਤੀ ਹੈ, ਐਸਐਚਓ ਸਾਹਿਬ ਤੇ ਪ੍ਰਸ਼ਾਸਨ ਆਇਆ ਵਾ ਤੇ ਕਾਰਵਾਈ ਚੱਲਦੀ ਪਈ।
ਜੀ। ਕੀ ਮੰਗ ਕਰਦੇ ਹੋ?
ਮੰਗ ਬਸ ਵੀ ਅਹ, ਬੰਦੇ ਟਰੇਸ ਕੀਤੇ ਜਾਣ, ਫੜੇ ਜਾਣ ਤੇ ਕੌਣ ਆ, ਬਣਦੀ ਕਾਰਵਾਈ ਜਿਹੜੀ ਉਹਨਾਂ ਤੇ ਕੀਤੀ ਜਾਵੇ, ਸਾਨੂੰ ਦੱਸਿਆ ਜਾਵੇ ਕਿ ਕੀ ਕਿਉਂ ਸਾਡੇ ਨਾਲ ਏਦਾਂ।
ਕੀ ਲੱਗਦਾ ਤੁਹਾਨੂੰ ਕੋਈ ਵੀ ਪਿੱਛੇ ਕੋਈ ਲਾਗਤਬਾਜ਼ੀ ਹੋ ਸਕਦੀ ਹੈ?
ਇਹ ਜੀ ਦੇਖੋ, ਮੈਂ ਐਵੇਂ ਕਿਸੇ ਦਾ ਨਜਾਇਜ਼ ਨਾਂ ਨਹੀਂ ਲੈਣਾ ਚਾਹੁੰਦਾ ਤੇ ਬਾਕੀ ਪੁਲਿਸ ਨੂੰ ਪਤਾ ਹੀ ਹੈ ਸਾਰਾ ਜੀ। ਅਹ ਜਦੋਂ ਟਰੇਸ ਹੋਣਾ, ਕਾਰਵਾਈ ਹੋਣੀ, ਆਪਣੇ ਆਪ ਦੇਖ ਲੈਣਾ ਸਭ ਕੁਛ।
ਮੇਰਾ ਨਾਮ ਤਜਿੰਦਰ ਸਿੰਘ, ਪਿੰਡ ਟਾਂਡਾ। ਮੈਂ ਭਾਜੀ ਆਉਂਦੇ ਸੀ ਇੱਧਰੋਂ ਆਪਣੇ ਪਾਣੀ ਲਾ ਕੇ ਨਾ, ਰਾਤ ਸਾਢੇ ਬਾਰਾਂ, ਸਾਢੇ ਬਾਰਾਂ ਦੇ ਵਿੱਚ ਵਿੱਚ, ਤੇ ਇੱਥੇ ਹਾਂਡੇ ਖੜੇ ਤੇ ਮੁੰਡਿਆਂ ਨੇ ਮੂੰਹ ਲਪੇਟੇ, ਦੋ ਜਣੇ ਸੀ, ਇੱਕੋ ਹਾਂਡਾ ਸੀ। ਹਾਂਜੀ, ਤੇ ਮੈਂ ਵੇਖ ਕੇ ਤੇ ਘਬਰਾ ਗਿਆ। ਮੈਂ ਕਿਹਾ ਯਾਰ ਇਹ ਕੌਣ ਹੈ? ਤੇ ਮੈਨੂੰ ਵੇਖ ਕੇ ਤੇ ਮੈਂ ਟਾਰਚ ਮਾਰੀ, ਮੇਰੇ ਕੋਲ ਟਾਰਚ ਹੀ ਸੀ ਇਕੱਲੀ। ਟਾਰਚ ਮਾਰੀ ਮੂੰਹ ਨੂੰ ਤੇ ਉਹ ਇੱਕ ਫਾਇਰ ਪਹਿਲਾਂ ਕੱਢਿਆ ਉਹਨਾਂ ਨੇ, ਇੱਕ ਕੱਢ ਕੇ ਤੇ ਫਿਰ ਦੂਸਰਾ ਉਹਨਾਂ ਨੇ ਚੱਲਦੇ ਹਾਂਡੇ ਤੇ ਕੀਤਾ ਉਹਨਾਂ ਨੇ। ਹਾਂਜੀ, ਤੇ ਮੈਂ ਮਗਰ ਥੋੜੇ ਪਿੱਛੇ ਕੀਤਾ ਹੌਸਲਾ ਜਿਹਾ ਕਰਕੇ ਤੇ ਉਹ ਨਿਕਲ ਗਏ ਸੀ ਨਜ਼ਰ ਨੂੰ। ਹਾਂਜੀ।
ਮੋਟਰਸਾਈਕਲ ਕਿਹੜਾ ਸੀ?
ਮੋਟਰ ਸਪਲੈਂਡਰ ਸੀ।